How you met, ਉਹ ਸਵਾਲ ਅਧੂਰਾ ਰਹਿ ਗਿਆ, ਤੁਹਾਡੇ ਮੂੰਹੋਂ ਸੁਣਨਾ ਚਾਹੂੰਗਾ।
ਜਿਵੇਂ ਸਾਰੇ ਮਿਲਦੇ ਆ।
ਕਿਵੇਂ ਮਿਲਦੇ ਨੇ?
ਬਹੁਤ ਸਾਰੀਆਂ ਪ੍ਰਾਈਵੇਟ ਗੱਲਾਂ ਨਹੀਂ ਦੱਸੀਦੀਆਂ ਔਰ ਸਾਰਾ ਕੁਝ ਮੀਡੀਆ ਨੂੰ ਔਰ ਜਨਤਾ ਨੂੰ ਨਹੀਂ ਦੱਸਣਾ ਚਾਹੀਦਾ, ਕਿਉਂਕਿ it's a personal ਥੋੜੀਆਂ ਹੋ ਜਾਂਦੀਆਂ।
ਮੈਂ as a party president ਕਾਲਜ ਮਿਲੇ ਜਾਂ ਬਾਹਰ ਮਿਲੇ, ਤੇ ਸ਼ੁਰੂਆਤ, ਕਿਉਂਕਿ ਹਰ ਇੱਕ ਲਵ ਸਟੋਰੀ ਹਰ ਬੰਦੇ ਦੇ ਪਿੱਛੇ ਹੁੰਦੀ ਹੈ, ਕੁਝ ਸ਼ੇਅਰ ਇਹੋ ਜਿਹਾ ਕਰਨਾ ਚਾਹੋਗੇ ਜੋ ਕੰਫਰਟੇਬਲ ਤੁਸੀਂ ਕਰ ਸਕਦੇ ਹੋ?
You want to say something?
ਉਹ ਜਿਵੇਂ ਸਾਰੇ ਮਿਲਦੇ ਆ।
ਨਹੀਂ, ਅਸੀਂ ਇੱਕ ਹੀ ਸ਼ਹਿਰ ਚ ਰਹਿੰਦੇ ਹਾਂ ਔਰ ਇੱਕ ਦੂਜੇ ਨੂੰ ਬੰਦਾ ਜਾਣ, ਇੱਕ ਸਕੂਲ ਚ ਪੜ੍ਹਦੇ ਰਹੇ, ਸੋ ਉੱਥੇ ਬੰਦਾ ਇੱਕ ਦੂਜੇ ਨੂੰ ਮੁਲਾਕਾਤ ਹੋ ਜਾਂਦੀ ਹੈ, ਮਿਲ ਲੈਂਦਾ ਹੈ। ਸੋ ਐਸੀ ਕੋਈ ਮੁਲਾਕਾਤ ਨਹੀਂ ਸੀ, ਸੁਭਾਵਿਕ ਮੁਲਾਕਾਤ। ਫਿਰ ਉਹ ਹੌਲੀ ਹੌਲੀ ਉਹ ਰਿਸ਼ਤਿਆਂ ਚ ਬਦਲ ਗਈ ਔਰ ਮੈਨੂੰ ਲੱਗਦਾ ਕਿ ਰੱਬ ਨੇ ਉਹ ਇਸ ਕਰਕੇ ਇਹ ਜਿਹੜਾ, ਕਿਉਂਕਿ ਮੇਰੇ ਇਨ-ਲਾਜ਼ ਜਿਹੜੇ ਮੁਕਤਸਰ ਚ ਹੈ, ਉਹਦਾ ਮੈਨੂੰ ਬੜਾ ਫਾਇਦਾ ਹੈ। ਇਹ ਰੱਬ ਸਾਰੀ ਕਹਾਣੀ ਰਚਦਾ ਹੈ, ਮੈਨੂੰ ਲੱਗਦਾ ਜਗਦੀਪ ਜੀ, ਆਟੋਮੈਟਿਕਲੀ। ਹੁਣ ਜਦੋਂ ਮੈਂ ਬਾਹਰ ਜਾਂਦਾ ਸੀਗਾ, ਲਾਈਕ ਸ਼ਾਦੀ ਤੋਂ ਬਾਅਦ ਮੈਂ ਆਲ ਇੰਡੀਆ ਯੂਥ ਕਾਂਗਰਸ ਦਾ ਜਨਰਲ ਸੈਕਟਰੀ ਸੀਗਾ, ਮੈਨੂੰ ਇੱਧਰ ਉੱਧਰ ਜਦੋਂ ਜਾਣਾ ਪੈਂਦਾ ਸੀਗਾ ਐਂਡ ਫਿਰ ਉਹ ਪੇਰੈਂਟਸ ਘਰੇ ਵਾਪਸ, ਮੇਰੀ ਮਦਰ ਇਨ ਲਾ, ਮੇਰੇ ਫਾਦਰ ਇਨ ਲਾ, ਉਹ ਰਾਤ ਨੂੰ ਕੋਲੇ ਰਹਿ ਪੈਂਦੇ ਸੀਗੇ। ਇਹ ਮੈਨੂੰ ਲੱਗਦਾ ਕਿ ਰੱਬ ਨੂੰ ਪਤਾ ਸੀਗਾ ਕਿ ਇਸ ਬੰਦੇ ਨੂੰ ਇਦਾਂ ਇਦਾਂ ਜਾਣਾ ਪਏਗਾ, ਉਹ ਤੁਹਾਡੀ ਡੈਸਟਨੀ 'ਚ ਲਿਖਿਆ ਹੁੰਦਾ ਹੈ। ਸੋ ਮੈਨੂੰ ਮੇਰੇ ਇਨ-ਲਾਜ਼ ਮੁਕਤਸਰ 'ਚ ਹੋਣ ਦਾ, ਅੰਮ੍ਰਿਤਾ ਮੈਨੂੰ ਮਿਲਣ ਦਾ ਬੜਾ ਹੀ ਫਾਇਦਾ ਹੋਇਆ ਕਿ ਉਹਨਾਂ ਨੇ ਹਮੇਸ਼ਾ ਮੈਨੂੰ ਇਸ ਗੱਲ ਦਾ ਬੜਾ ਐਡਵਾਂਟੇਜ ਸੀਗਾ ਕਿ ਉਹ ਪਰਿਵਾਰ ਵੱਡਾ ਸੀ, ਜੁਆਇੰਟ ਫੈਮਿਲੀ ਹੈ, ਤੇ ਉਹ ਨਾਲ ਦੀ ਨਾਲ ਕਿਤੇ ਵੀ ਕੋਈ ਕੰਮ ਹੁੰਦਾ ਸੀ ਉਦੋਂ ਹੀ ਆ ਜਾਂਦੇ ਸੀ। ਈਵਨ ਕਿ ਕਈ ਵਾਰੀ ਕੋਈ ਘਰ ਦੀਆਂ ਜ਼ਰੂਰਤਾਂ ਵੀ ਹੁੰਦੀਆਂ ਤਾਂ ਉਹਨਾਂ ਨੂੰ ਸਾਰਾ ਉਹ ਪੂਰੀਆਂ ਕਰ ਲੈਂਦੇ ਸੀ।
ਕ੍ਰਸ਼ ਕਿਸ ਦਾ ਕਿਸ ਤੇ ਸੀ? ਇਹ ਉਹਨਾਂ ਨੂੰ ਜਵਾਬ ਦੇਣ ਦਿਓ, ਕਿਉਂਕਿ ਆਮ ਤੌਰ ਤੇ ਮੈਂ ਦੇਖਿਆ ਵੱਡੇ ਵੱਡੇ ਬੰਦਿਆਂ ਦੀ ਬੋਲਤੀ ਜਨਾਨੀਆਂ ਸਾਹਮਣੇ ਹੋ ਜਾਂਦੀ, ਬੰਦ ਹੋ ਜਾਂਦੀ, ਇੱਥੇ ਉਲਟਾ ਹੋ ਰਿਹਾ। ਕ੍ਰਸ਼ ਕਿਹਦਾ ਕਿਸ ਤੇ ਸੀਗਾ?
I think Raja can answer this better.
ਨਹੀਂ, ਹੁਣ ਇਸ ਗੱਲ ਦਾ ਇਹਦੇ ਚ ਈਗੋ ਆ ਜਾਣੀ ਹੈ ਕਿਹਦਾ ਕਿਹਦੇ, ਕਿਉਂਕਿ ਦੋਵਾਂ ਹੱਥਾਂ ਨਾਲ ਹੀ ਤਾਲੀ ਵੱਜਦੀ ਹੈ।
ਦੇਖੋ, ਸਾਰੀਆਂ things apart, I still have a crush on Raja.
ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਕਲਾਸੀਫਾਈਡ ਆਰਮੀ ਦੀਆਂ ਵੀ ਚੀਜ਼ਾਂ ਹੋਣ, ਕੁਝ ਸਾਲ ਬਾਅਦ ਬਾਹਰ ਆ ਜਾਂਦੀਆਂ। ਤੁਹਾਡਾ ਵਿਆਹ ਹੁਣ ਬਹੁਤ ਬਹੁਤ ਸਾਲ ਹੋ ਗਏ, ਉਹ ਅਨਕਲਾਸੀਫਾਈਡ ਕਰ ਸਕਦੇ ਹੋ।
ਮੈਂ ਇੱਕ ਗੱਲ ਦੱਸਦੀ ਹਾਂ। ਨਹੀਂ, ਮੈਂ ਇੱਕ ਗੱਲ ਵੈਸੇ ਹੀ ਕਹਿਣੀ ਹੈ। ਤੁਸੀਂ ਮੈਨੂੰ ਇੱਕ ਸਵਾਲ ਪੁੱਛਿਆ ਸੀ ਕਿਵੇਂ ਮਿਲੇ ਸੀ। ਸੋ ਇਹ ਜਨਰਲ ਸਵਾਲ ਲੋਕ ਤਾਂ ਪੁੱਛਦੇ ਆ ਕਿਉਂਕਿ ਲੋਕਾਂ ਦੀਆਂ ਮੈਮਰੀਜ਼ ਜੁੜੀਆਂ ਹੁੰਦੀਆਂ, ਉਹਨਾਂ ਯਾਦਾਂ ਜੁੜੀਆਂ ਹੁੰਦੀਆਂ ਉਹਨਾਂ ਮੋਮੈਂਟਸ ਨਾਲ। ਪਰ ਇੱਥੇ ਮੈਂ ਨਾ ਥੋੜਾ ਜਿਹਾ ਹਟ ਕੇ ਤੁਹਾਨੂੰ ਜਵਾਬ ਦੇਵਾਂਗੀ ਕਿ every single day is kind of a memory for me. ਮਤਲਬ ਅਸੀਂ ਉੱਠਣਾ, ਬੈਠਣਾ, ਚਾਹ ਦੇ ਕੱਪ ਤੇ ਇਕੱਠੇ ਹੋਣਾ, ਮੇਰੇ ਲਈ ਉਹ ਕਿਸੇ ਪਹਿਲੀ ਮੀਟਿੰਗ ਤੋਂ ਘੱਟ ਨਹੀਂ ਹੁੰਦਾ। ਮੈਂ ਉਹਨੂੰ ਟਰਾਈ ਕਰਦੀ ਹਾਂ ਕਿ ਮੈਨੂੰ ਉਨੀ ਖੁਸ਼ੀ ਦੇਵੇ ਜਿੰਨਾ ਯਾ ਸੋ ਮੇਰਾ ਇਹ ਤਰੀਕਾ ਹੈ।
ਪਹਿਲੀ।
ਮਤਲਬ ਜੇ ਰਾਜਾ ਜੀ ਮੇਰੇ ਕੋਲੇ ਨਾ ਆਉਣ ਤਾਂ ਜਿਵੇਂ ਬੰਦਾ ਮਗਰ ਮਗਰ ਫਿਰਦਾ ਰਹਿੰਦਾ ਨਾ ਕਿ ਯਾਰ I need some time, I need some time. And ਮੈਂ ਇਸ ਗੱਲ ਨੂੰ ਪਬਲਿਕਲੀ ਕਨਫੈਸ ਕਰਦੀ ਹਾਂ because we are not only husband and wife, ਮਤਲਬ ਕਹਿੰਦੇ ਨਾ ਇੱਕ ਬੰਦੇ ਦਾ ਸ਼ੋਲਡਰ ਹੁੰਦਾ ਹੈ, so he is my shoulder to cry on. Although I don't cry, but yes, he is my shoulder and he is, ਕੋਈ ਦਿੱਕਤ ਹੈ, ਕੋਈ ਤਕਲੀਫ ਹੈ, ਨੋ, ਸਾਰੀ ਜ਼ਿੰਦਗੀ ਸਾਰਾ ਕੁਝ ਮੈਂ ਇਕੱਲੀ ਹੈਂਡਲ ਕਰ ਸਕਦੀ ਹਾਂ। I'm very strong, but there are a few things where I go weak and he is one reason for that.
ਤਾਂ ਹੀ ਤੁਸੀਂ ਬੈਸਟ ਬਡੀ ਕਹਿ ਰਹੇ ਸੀਗੇ।
ਹਾਂ, he is one reason where I go weak.
But she is much more stronger than me. I'm telling you.
No, no.
ਨਾ, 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 ਕਦੇ ਕਦੇ ਮੈਂ ਘਬਰਾ ਜਾਂਦਾ ਪੋਲਿਟਿਕਸ ਦੇ ਵਿੱਚ। Somebody says you will do this, ਕੋਈ ਕਹਿੰਦਾ ਅਸੀਂ ਆਹ ਕਰਾਂਗੇ, ਆ ਪਿੱਛੇ ਸਰਕਾਰ ਬਹੁਤ ਸਾਰੀਆਂ ਗੱਲਾਂ ਕਰਦੀ। She is the one who said ਕਿ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਕਰੇਗਾ ਤਾਂ ਆਪਾਂ ਦੇਖ ਲਾਂਗੇ।
ਵੈਸੇ you should say thanks to us, ਕਿਉਂਕਿ ਮੈਨੂੰ ਲੱਗਦਾ ਇਲੈਕਸ਼ਨ ਵੇਲੇ ਬਹੁਤ ਘੱਟ ਟਾਈਮ ਹੁੰਦਾ ਹੈ ਕਿ ਤੁਹਾਨੂੰ ਇਕੱਠੇ ਹੋਣ ਦਾ ਟਾਈਮ ਮਿਲਦਾ ਹੋਵੇਗਾ, ਅਲੱਗ-ਅਲੱਗ ਜਗ੍ਹਾ ਤੇ ਬੱਚਿਆਂ ਦੀ ਜ਼ਿੰਮੇਵਾਰੀਆਂ, ਘਰ ਦੀ ਜ਼ਿੰਮੇਵਾਰੀ, ਪਲੱਸ ਦੋ ਦੋ ਘਰਾਂ ਦੀ, ਇੱਕ ਨਵਾਂ ਘਰ ਬਣ ਰਿਹਾ, ਇੱਕ ਪਿੱਛੇ ਉਧਰ ਕਰ ਰਿਹਾ, ਸੋ ਕਾਫੀ ਮੁਸ਼ਕਲ ਹੋਏਗਾ। ਔਰ ਇੰਟਰਵਿਊ ਵੀ ਸ਼ਾਇਦ ਪਹਿਲਾ ਚਾਂਸ ਹੋਏਗਾ ਇਕੱਠੇ ਦੇ ਰਹੇ ਹੋ ਇੰਟਰਵਿਊ, ਜਾਂ ਪਹਿਲਾਂ ਵੀ ਹੋਇਆ?
ਹਾਂ, ਕੱਲ ਕਿਸੇ ਨੇ ਇੰਟਰਵਿਊ ਲਈ ਸੀ, ਬਟ ਬਿਲਕੁਲ, thank you so much. ਇਹਦੇ ਚ ਕੋਈ ਸ਼ੱਕ ਨਹੀਂਗਾ ਕਿ ਅਸੀਂ ਰਾਤ ਨੂੰ ਨਹੀਂ ਤਾਂ ਦੇਖੀਦਾ ਕਿ ਅਮਨ ਆਪਦੇ ਬਈ ਰੂਮ 'ਚ ਪਈ ਹੈ, ਦੇਖੀਦਾ ਸੌ ਰਹੇ ਬਈ ਆਪਾਂ ਰਾਤ ਨੂੰ 2-3 ਵਜੇ ਆਉਨੇ ਆ ਤੇ ਫਿਰ ਅਸੀਂ, ਲੇਕਿਨ ਆ ਜਿਹੜਾ ਮਿਲਣ ਦਾ ਸਿਲਸਿਲਾ ਹੈ, ਥੋੜੀ ਇੰਟਰਵਿਊ ਕਰਕੇ ਹੋ ਰਿਹਾ।
ਤੇ ਡਿਸਕਸ ਕਰਦੇ ਹੋ ਤੁਸੀਂ ਵਾਪਸ ਆਉਣ ਤੋਂ ਬਾਅਦ, ਜਾਂ ਇਹ ਅਕਸਰ ਹੀ ਇਹ ਹੁੰਦਾ ਹੈ ਕਿ ਤੁਸੀਂ ਸੋ ਜਾਂਦੇ ਹੋ ਤੇ ਤੁਹਾਡੇ ਸੌਣ ਤੋਂ ਬਾਅਦ?
ਕਦੀ ਡਿਸਕਸ ਲਾਈਫ ਦੇ ਵਿੱਚ ਕੋਈ ਲੈਕਚਰ ਨਹੀਂ ਕੀਤਾ, ਕਦੀ ਕੋਈ ਏਜੰਡਾ ਡਿਸਕਸ ਨਹੀਂ ਕੀਤਾ, ਕਦੀ ਜ਼ਿੰਦਗੀ 'ਚ ਕੁਝ ਡਿਸਕਸ਼ਨ ਨਹੀਂ ਕੀਤੀ ਆਪਦੀ ਲਾਈਫ ਦੇ ਵਿੱਚ। You can ask him.
ਤੇ ਸਵੇਰੇ ਸਵੇਰੇ ਵੀ ਕੁਝ ਡਿਸਕਸ਼ਨ ਕਰਕੇ ਨਹੀਂ ਨਿਕਲਦੇ?
ਨੈਵਰ। ਆਪਦੀ ਲਾਈਫ 'ਚ ਹੀ ਕਦੀ ਡਿਸਕਸ ਨਹੀਂ ਕੀਤਾ।
ਉਲਟਾ ਕਦੇ ਕਦੇ ਥੋੜੀ ਲੜਾਈ ਹੁੰਦੀ ਹੈ ਕਿ ਆਪਾਂ ਡਿਸਕਸ ਨਹੀਂ ਕਰਦੇ ਅਸੀਂ ਆਪਦੀਆਂ। ਮੈਂ ਕਾਫੀ ਗੱਲਾਂ ਆਪਦੀਆਂ ਆਪ ਦੇ ਵਿੱਚ ਰੱਖ ਲੈਂਦਾ, ਦੈਟਸ ਇਹ ਮੇਰੀ ਪ੍ਰੋਬਲਮ ਹੈਗੀ ਹੈ। ਬਹੁਤੀਆਂ ਗੱਲਾਂ ਜਿਹੜੀਆਂ ਕੋਈ ਇੱਧਰ ਉੱਧਰ ਦੀਆਂ ਹੁੰਦੀਆਂ, ਮੈਂ ਪਰਿਵਾਰ ਨੂੰ ਦੱਸਦਾ ਨਹੀਂ ਹਾਂ, ਜਿਹਦੇ ਨਾਲ ਮੈਨੂੰ ਲੱਗਦਾ ਕਿ ਪਰਿਵਾਰ 'ਚ ਖੁਸ਼ੀ ਰਹਿਣੀ ਚਾਹੀਦੀ ਹੈ, ਕਿਸੇ ਦੇ ਦਿਮਾਗ ਤੇ ਕੋਈ ਬੋਝ ਜਾਂ ਟੈਨਸ਼ਨ ਨਹੀਂ ਹੋਣਾ ਚਾਹੀਦਾ। I am here.
ਤੇ ਲੇਡੀਜ਼ ਹੁੰਦੀਆਂ ਨੇ, ਕਹਿੰਦੀਆਂ ਦੱਸੋ ਦੱਸੋ।
ਨਹੀਂ, I think I have also started being a little reserved. ਪਹਿਲਾਂ ਮੈਨੂੰ ਹੁੰਦਾ ਸੀ, ਪਰ ਹੁਣ ਮੈਨੂੰ ਪਤਾ ਹੈ ਕਿ this is the way of life and I think ਮੈਂ ਬੜੀ ਅੱਛੀ ਤਰ੍ਹਾਂ ਉਸ ਚੀਜ਼ ਦੇ ਵਿੱਚ ਸ਼ੇਪ ਹੋ ਗਈ ਹਾਂ।
ਪਰ ਮੈਂ ਦੱਸ ਦਿੰਦਾ ਕਾਫੀ ਗੱਲਾਂ।
ਹਾਂ, ਦੱਸ ਦਿੰਦੇ ਹੈ, ਮੈਂ ਨਹੀਂ ਕਹਿ ਰਹੀ। I am not a complain person. ਮਤਲਬ ਮੈਂ ਤੁਹਾਨੂੰ ਕਿਹਾ ਨਾ, ਪਹਿਲਾਂ ਮੈਂ ਤੁਹਾਨੂੰ ਕਿਹਾ, I still like him the way I used to like him earlier.
You are lucky man.
100% ਜੀ। ਮੈਂ ਤਾਂ ਹਮੇਸ਼ਾ ਜਗਦੀਪ ਜੀ ਇਹ ਕਹਿੰਦਾ ਕਿ she is my life line. ਜੇ ਅੰਮ੍ਰਿਤਾ ਨਾ ਹੁੰਦੀ ਤਾਂ ਮੈਂ ਰਾਜਾ ਵੜਿੰਗ ਅਧੂਰਾ ਸੀਗਾ। ਰਾਜਾ ਵੜਿੰਗ ਦਾ ਇੱਥੇ ਮਕਸਦ ਪਹੁੰਚਣ ਦਾ, ਜਿੱਥੇ ਮੈਂ ਪਹੁੰਚਿਆ, ਉਹਦੇ ਵਿੱਚ ਬਹੁਤ ਵੱਡਾ ਰੋਲ, ਬਹੁਤ ਵੱਡਾ ਯੋਗਦਾਨ। ਵੈਸੇ ਤਾਂ ਹਰ ਵਿਅਕਤੀ ਕਹਿੰਦਾ ਕਿ ਮੇਰੀ ਵਾਈਫ ਦਾ ਬੜਾ ਵੱਡਾ ਯੋਗਦਾਨ ਹੈ। ਸੀਰੀਅਸਲੀ, ਮੇਰੀ ਲਾਈਫ ਦੇ ਵਿੱਚ ਅੰਮ੍ਰਿਤਾ ਦਾ ਬਹੁਤ ਵੱਡਾ ਯੋਗਦਾਨ।